ਮੈਨੂੰ ਪੁੱਛਣ ਲੱਗ ਗਿਆ, ਤੇਰੇ ਮੈਂਸ ਕਦੋਂ ਆਉਣੇ ਆ, ਤੇਰੀ ਆ, ਤੇਰੇ ਕਿੰਨੇ ਦਿਨ ਰਹਿੰਦੇ ਆ? 10 ਦਿਨਾਂ ਦੇ ਵਿੱਚ ਮੇਰੇ ਪਿਓ ਨੇ 10 ਦਿਨ ਮੇਰੇ ਨਾਲ ਬਲਾਤਕਾਰ ਕੀਤਾ। ਤੁਸੀਂ ਦੇਖੋ, 10 ਦਿਨ ਮੇਰਾ ਸਿਰ ਇੱਕ ਵਾਰੀ ਨਹੀਂ, ਦੋ ਦੋ ਵਾਰ ਮੈਨੂੰ ਐਂ ਡੈਡੀ ਕਰਦਾ ਹੁੰਦਾ ਸੀ। ਮੈਂ ਇਹਨੂੰ ਕਿੱਥੋਂ ਐਂ ਟੱਚ ਕਰਦਾ ਸੀ, ਕਿਤੇ ਮੇਰੇ ਕਿੱਥੋਂ ਟੱਚ ਕਰਦੇ ਸੀ। ਸਾਲ ਮੇਰਾ ਟੱਚ ਕਰਦੇ ਨੇ ਕੱਢਿਆ। ਉਦੋਂ ਬਾਅਦ ਦੇ ਵਿੱਚ ਮੈਨੂੰ ਪੁੱਛਣ ਲੱਗ ਗਿਆ, ਆਂਦੀ ਮੇਰੀ ਮੰਮੀ ਨੂੰ 4 ਮਹੀਨੇ ਦਾ ਇਦੋਂ ਪਹਿਲਾਂ ਵੀ ਪਤਾ ਸੀ। ਮੈਂ ਕਿਹਾ ਕਿਵੇਂ? ਕਹਿੰਦੀ ਜਦੋਂ ਮੇਰੀ ਮੰਮੀ, ਮੇਰੇ ਪਿਤਾ ਨੇ ਮੇਰੇ ਨਾਲ ਇਸ ਤਰ੍ਹਾਂ ਹਰਕਤ ਕੀਤੀ ਕਰਾਉਣੀ, ਮੈਂ ਮੰਮਾ ਨੂੰ ਫੇਰ ਕਿਹਾ, ਮੰਮੀ ਮੇਰਾ ਅਮਰ ਕੀਤਾ। ਜਦੋਂ ਫੇਰ ਕੀਤਾ ਬੋਲਿਆ ਤੇ ਮੇਰੀ ਮੰਮੀ ਨੇ ਬਾਬਿਆਂ ਵਾਲੇ ਅੰਦਰ ਲੈ ਗਈ ਪੀਰਾਂ ਦੇ। ਜਦੋਂ ਪੀਰਾਂ ਦੇ ਅੰਦਰ ਲੈ ਗਈ ਤੇ ਮੇਰੇ ਪਿਓ ਨੇ ਮੇਰੀ ਮਾਂ ਦੇ ਪੈਰ ਫੜ ਲਏ, ਪੈਰ ਫੜ ਲਏ। ਮੇਰੀ ਮਾਂ ਦੀ ਤਾਂ ਮਿੰਨਤਾਂ ਕਰ ਲਈਆਂ, ਮੇਰੇ ਨਾਲ ਫੇਰੀ ਵੀ ਹਰਕਤ ਨਹੀਂ ਛੱਡੀ।